ਵਿਆਹੀ ਹੋਈ ਔਰਤ ਨੂੰ ਚੜ੍ਹਿਆ ਆਸ਼ਕੀ ਦਾ ਭੂਤ, ਪ੍ਰੇਮੀ ਦੇ ਨਾਲ ਮਿਲ ਕੇ ਰਚਿਆ ਕਿਡਨੈਪਿੰਗ ਦਾ ਮਹਾਡਰਾਮਾ। ਜੀ ਹਾਂ, ਖੰਨਾ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕੁੜੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਝੂਠੀ ਕਿਡਨੈਪਿੰਗ ਕਰਨ ਦਾ ਡਰਾਮਾ ਰਚਿਆ ਗਿਆ। ਦੱਸਦੇ ਕਿ ਕੁੜੀ ਅਤੇ ਮੁੰਡਾ ਪਿਛਲੇ 3 ਸਾਲਾਂ ਤੋਂ ਪ੍ਰੇਮ ਪਿਆਰ ਦੇ ਸੰਬੰਧਾਂ ਦੇ ਵਿੱਚ ਸਨ, ਪਰ ਕੁੜੀ ਦੇ ਪਰਿਵਾਰ ਦੇ ਵੱਲੋਂ ਉਸ ਦਾ ਕਿਸੇ ਹੋਰ ਦੂਜੇ ਥਾਂ ਦੇ ਉੱਤੇ ਸਹਿਮਤੀ ਤੋਂ ਬਿਨਾਂ ਉਸ ਦਾ ਵਿਆਹ ਕਰਵਾ ਦਿੱਤਾ ਜਾਂਦਾ ਸੀਗਾ, ਜਿਸ ਕਰਕੇ ਦੋਵੇਂ ਪ੍ਰੇਮੀ ਜੋੜੇ ਦੇ ਵੱਲੋਂ ਝੂਠੀ ਕਿਡਨੈਪਿੰਗ ਦਾ ਖੇਡ ਖੇਡਿਆ ਗਿਆ। ਦੱਸਦੇ ਕਿ ਜਿਸ ਤੋਂ ਬਾਅਦ ਕੁੜੀ ਦੇ ਵੱਲੋਂ ਆਪਣੀ ਝੂਠੀ ਕਿਡਨੈਪਿੰਗ ਦੀ ਪੁਲਿਸ ਨੂੰ ਵੀ ਸ਼ਿਕਾਇਤ ਜਿਹੜੀ ਕਿ ਦਰਜ ਕਰਵਾਈ ਗਈ ਹੈ। ਇਸ ਮੌਕੇ ਦੇ ਉੱਤੇ ਸਿਟੀ ਪੁਲਿਸ ਸਟੇਸ਼ਨ ਦੇ ਐਸਐਚਓ ਰਵਿੰਦਰ ਕੁਮਾਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ, ਜਿੱਥੇ ਕਿ ਇੱਕ ਕੁੜੀ ਦੇ ਵੱਲੋਂ ਆਪਣੀ ਹੀ ਕਿਡਨੈਪਿੰਗ ਦਾ ਝੂਠਾ ਖੇਡ ਖੇਡਿਆ ਗਿਆ। ਇਸ ਦੇ ਨਾਲ ਸਮਾਜ ਦੇ ਵਿੱਚ ਜਿੱਥੇ ਜਿਹੜਾ ਕਿ ਗਲਤ ਤੇ ਡਰ ਦਾ ਮਾਹੌਲ ਪੈਦਾ ਹੁੰਦਾ ਹੈ, ਗਲਤ ਅਸਰ ਪੈਂਦਾ ਹੈ, ਅਜਿਹਾ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈਗੀ ਹੈ ਕਿ ਅਜਿਹਾ ਕਦਮ ਚੁੱਕਣ ਤੋਂ ਪਹਿਲਾਂ ਤੁਹਾਨੂੰ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਤੁਹਾਡੇ ਅਜਿਹਾ ਕਰਨ ਦੇ ਨਾਲ ਸਮਾਜ ਦੇ ਉੱਤੇ ਕਿਤੇ ਨਾ ਕਿਤੇ ਗਲਤ ਜਿਹੜਾ ਕਿ ਪ੍ਰਭਾਵ ਪੈਂਦਾ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਆਓ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
ਦੁਪਹਿਰ ਦੇ ਟਾਈਮ 'ਤੇ 112 ਤੋਂ ਕੰਪਲੇਂਟ ਆਈ ਕੰਟਰੋਲ ਰੂਮ ਤੋਂ, ਅਤੇ ਉਹਦੇ ਵਿੱਚ ਦੱਸਿਆ ਗਿਆ ਵੀ ਚਾਰ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਕਾਰ ਦੇ ਵਿੱਚ ਆ ਕੇ ਅਤੇ ਉਹਨਾਂ ਦੀ ਨੂੰਹ ਨੂੰ ਅਤੇ 1.5 ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲੈ ਗਏ। ਅਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਡੀਐਸਪੀ ਸਾਹਿਬ ਦੀ ਅਗਵਾਈ ਦੇ ਨਾਲ ਪੁਲਿਸ ਟੀਮ ਮੌਕੇ 'ਤੇ ਪਹੁੰਚੀ, ਜਿਨ੍ਹਾਂ ਨੇ ਇਹਨੂੰ ਪੂਰੇ ਨੂੰ ਵੈਰੀਫਾਈ ਕੀਤਾ ਅਤੇ ਸੀਸੀਟੀਵੀ ਕੈਮਰੇ ਥਰੂ ਗੱਡੀ ਦਾ ਨੰਬਰ ਟਰੇਸ ਕਰਕੇ ਅਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਅਤੇ ਗੱਡੀ ਤੋਂ ਬਾਅਦ ਤੂਰਾ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਜਦੋਂ ਪੂਰਾ ਪ੍ਰੋਪਰ ਵੈਰੀਫਾਈ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ 3 ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ, ਜਿਹੜਾ ਲੜਕਾ ਇਹਨੂੰ ਨਾਲ ਤਿੰਨ ਲੜਕਿਆਂ ਨੂੰ ਨਾਲ ਲੈ ਕੇ ਆਇਆ ਸੀ। ਇਹ ਪੂਰਾ ਡਰਾਮਾ ਜਿਹੜਾ ਇਹਨਾਂ ਨੇ ਆਪ ਹੀ ਰਚਿਆ ਹੋਇਆ ਸੀ ਅਤੇ ਪੁਲਿਸ ਨੂੰ ਸਾਰਾ ਦਿਨ ਇਹਨਾਂ ਨੇ ਮਤਲਬ ਗੁੰਮਰਾਹ ਕੀਤਾ। ਅਤੇ
ਨਹੀਂ, ਜਿਹੜੀ ਇਹ ਹੁਣ ਕਾਰਵਾਈ ਕੀ ਕੀਤੀ ਗਈ ਹੈ ਤੇ ਕਿਹਨਾਂ ਦੇ ਖਿਲਾਫ ਕੀਤੀ ਗਈ ਹੈ?
ਇਹ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਵੀ ਇਹਨਾਂ ਨੇ ਮਤਲਬ ਆਪਣੇ ਪਰਿਵਾਰ ਨੂੰ ਵੀ ਅਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਹੈ 317 BNS ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਅੱਗੇ ਤੋਂ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਗਲਤ ਇਤਲਾਹ ਨਾ ਦਿਓ। ਜੇ ਕੋਈ ਗਲਤ ਇਤਲਾਹ ਦਿੰਦਾ ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ ਝੂਠੀ ਇਤਲਾਹ ਦੇਣ 'ਤੇ।
ਤੇ ਇਹੋ ਜਿਹਾ ਡਰਾਮਾ ਕਿਉਂ ਕੀਤਾ ਇਹਨਾਂ ਨੇ ਜੀ ਇਹਦਾ?
ਇਹ ਡਰਾਮਾ ਇਹ ਲੜਕੀ ਦੇ 3 ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਅਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਵੀ ਮਤਲਬ ਮੈਨੂੰ ਇਹ kidnap ਕਰਕੇ ਲੈ ਗਏ ਨੇ। ਅਤੇ ਹੁਣ ਮਤਲਬ ਜਦੋਂ ਕੱਲ੍ਹ ਵੈਰੀਫਾਈ ਕੀਤਾ ਪ੍ਰੋਪਰ, ਇਹਨੂੰ ਲਿਆ ਕੇ ਇਹਦੇ ਮਾਂ ਬਾਪ ਨੂੰ, ਇਹਨਾਂ ਦੇ ਮਾਂ ਬਾਪ ਨੂੰ ਲਿਆ ਕੇ ਜਦੋਂ ਪੂਰਾ ਹੀ ਵੈਰੀਫਾਈ ਹੋਇਆ ਤਾਂ ਪਤਾ ਲੱਗਾ ਇਹ ਲੜਕੀ ਜਿਹੜੀ ਇਹਦੇ ਨਾਲ 3 ਸਾਲ ਤੋਂ ਰਿਲੇਸ਼ਨ ਸੀ ਅਤੇ ਤਾਂ ਉਹਦੇ ਕਰਕੇ ਚਲੀ ਗਈ।
ਜਿਹੜੀ ਇੱਕ ਸਾਲ ਦੀ ਬੱਚੀ ਸੀ, ਫਿਰ ਉਹਨਾਂ ਦਾ ਉਸਦਾ ਕੀ ਕੀਤਾ ਜਾਊਗਾ ਹੁਣ ਜੀ?
ਉਹ ਵੀ ਨਾਲ ਹੀ ਇਹਨਾਂ ਦੇ ਜੀ, ਹੁਣ ਤਾਂ ਵਾਪਸ ਇਹਨਾਂ ਦੇ ਮਾਂ ਬਾਪ ਆਪਦੇ ਵਿੱਚ ਇਹਨਾਂ ਦੇ ਹਵਾਲੇ ਕੀਤੀ ਜਾਊਗੀ ਅੱਗੇ ਜੋ ਵੀ ਹੈ।